ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਗੁਰੂ ਸਾਹਿਬ ਨੇ ਕਈ ਸੌ ਸਾਲ ਪਹਿਲਾਂ ਆਪਣੀ ਬਾਣੀ ਦੇ ਵਿੱਚ ਇਹ ਫਰਮਾਨ ਕੀਤਾ ਸੀਗਾ ਕਿ ਅਸੀਂ ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਓ ਦਾ ਤੇ ਧਰਤੀ ਨੂੰ ਅਸੀਂ ਮਾਂ ਦਾ ਦਰਜਾ ਦੇਣਾ ਤੇ ਉਹਦੀ ਸਾਂਭ ਸੰਭਾਲ ਕਰਨੀ। ਸੋ ਇਸੇ ਲੜੀ ਦੇ ਤਹਿਤ ਅੱਜ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਆਪਣੇ YouTube channel ਖੇਤੀਬਾੜੀ ਵਿਭਾਗ ਜ਼ਿਲ੍ਹਾ ਲੁਧਿਆਣਾ ਦੇ ਥਰੂ ਤੁਹਾਡੇ ਨਾਲ ਅਸੀਂ ਜ਼ਿਮੀਂਦਾਰ ਸਰਦਾਰ ਹਰਿੰਦਰ ਸਿੰਘ ਜੀ, ਨਰਿੰਦਰ ਸਿੰਘ ਜੀ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇਹ ਇੱਕ ਸਿੱਧੀ ਬਿਜਾਈ ਕਰ ਰਹੇ ਨੇ ਤੇ ਹੋਰ ਵੀ ਜਿਹੜੀਆਂ ਖੇਤੀ ਦੀਆਂ ਨਵੀਨਤਮ ਤਕਨੀਕਾਂ ਨੇ ਉਹਨਾਂ ਨੂੰ ਅਪਣਾ ਕੇ ਜਿਹੜੀ ਆ ਉਹ ਆਪਣੀ ਖੇਤੀ ਕਰ ਰਹੇ ਆ। ਸਭ ਤੋਂ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਵਾਗਤ ਆ ਤੁਹਾਡਾ ਸਾਡੇ ਇਸ YouTube channel 'ਚ।
ਸਤਿ ਸ਼੍ਰੀ ਅਕਾਲ।
ਤੁਸੀਂ ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਇਹ ਦੱਸੋ ਵੀ ਜਿਹੜੀ ਤੁਸੀਂ ਇਹ ਸਿੱਧੀ ਬਿਜਾਈ ਕਰ ਰਹੇ ਹੋ, ਕਿੰਨੇ ਕੁ ਸਮੇਂ ਤੋਂ ਕਰ ਰਹੇ ਹੋ ਤੇ ਕਿਹੜੀ ਕਿਸਮ ਦੇ ਨਾਲ ਜਿਹੜੀ ਆ ਤੁਸੀਂ ਇਹ ਜਿਹੜੀ ਸ਼ੁਰੂਆਤ ਜਿਹੜੀ ਉਹ ਕੀਤੀ ਸੀ?
ਹਾਂਜੀ, ਮੈਂ ਡਾਕਟਰ ਸਾਹਿਬ ਇਹ ਪਿਛਲੇ ਸਾਲ ਹੀ ਕੀਤਾ ਸੀ ਇਹ ਸ਼ੁਰੂ। ਆਪਾਂ 20 ਕੁ ਏਕੜ ਲਾਇਆ ਸੀ ਜੀ ਪਿਛਲੇ ਸਾਲ। 15 ਏਕੜ ਲਾਈ ਸੀ PR 131 variety, 5 ਏਕੜ ਲਾਈ ਸੀ ਬਾਸਮਤੀ 1847 ਜੀ। ਤੇ ਪਿਛਲੇ ਸਾਲ ਵੀ ਆਪਣਾ ਬਹੁਤ ਵਧੀਆ ਰਿਹਾ, ਜਾਣੀ ਜਿੰਨਾ ਨਾਰਮਲ ਝਾੜ ਸੀ ਓਨਾ ਹੀ ਵੈਰਾਈਟੀ ਵਾਈਜ਼ ਓਨਾ ਹੀ ਨਿਕਲਿਆ, ਕੱਦੂ ਵਾਲੇ ਦਾ ਵੀ ਤੇ ਇਹ ਸਿੱਧੀ ਬਿਜਾਈ ਵਾਲੇ ਦਾ ਕੋਈ ਫਰਕ ਨਹੀਂ ਸੀ, ਕਿਉਂਕਿ PR 131 variety ਤਾਂ ਮੈਨੂੰ ਲੱਗਦਾ ਪਹਿਲੇ ਸਾਲ ਹੀ ਮੈਂ ਲਾਈ ਸੀ। ਆਪਾਂ ਸਿੱਧੀ ਬਿਜਾਈ ਵੀ ਪਹਿਲੇ ਸਾਲ ਕੀਤੀ ਸੀ। ਉਹ ਵੈਰਾਈਟੀ ਮੈਨੂੰ ਜ਼ਿਆਦਾ ਸਕਸੈਸ ਨਹੀਂ ਲੱਗੀ, ਝਾੜ ਉਹਦਾ ਘੱਟ ਸੀ। ਆਮ ਆਪਾਂ PR 126 ਬੀਜਦੇ ਹਾਂ, PR 126 ਐਤਕੀ ਲਾਇਆ ਜੀ। ਇਹਦੀ ਹੁਣ ਫਸਲ ਦੀ ਦੇਖ ਲਓ ਗਰੋਥ ਹੈ ਤਕਰੀਬਨ ਅੱਜ ਇਹ 23 ਤਰੀਕ ਦਾ ਲਾਇਆ ਤੇ ਅੱਜ 23 ਹੋਈ ਆ, 23 ਆ, ਅੱਜ ਪੂਰਾ 1 ਮਹੀਨੇ ਦੀ ਫਸਲ ਆ।
23 ਆ,
ਇਹ ਦੇਖਦੇ ਆ ਇਹਨੂੰ, ਮੈਨੂੰ ਲੱਗਦਾ ਵੀ ਇਹਨੇ ਨਾ ਨਦੀਨ ਦੀ ਸਮੱਸਿਆ ਆਉਣੀ ਆ ਇਹਦੇ ਤੇ, ਤੇ ਕਿਉਂਕਿ ਕਵਰ ਕਰ ਚੱਲਿਆ ਇਹ। ਇਹਦੀ ਗਰੋਥ ਬਹੁਤ ਫਾਸਟ ਆ। ਇਹ ਉਂਝ ਵੀ ਆਪਾਂ ਇਹਦਾ ਝਾੜ ਆ, ਝਾੜ ਵਧੀਆ ਦਿੰਦੀ ਆ, ਆਪਣੇ ਐਵਰੇਜ ਝਾੜ 33 34 ਦਾ ਇਹਦਾ ਆਉਂਦਾ। ਉਹ PR 131 variety ਦਾ ਝਾੜ 28 29 ਕੁ ਦਾ ਸੀਗਾ, ਜਿਵੇਂ ਨਾਰਮਲ ਨਿਕਲਿਆ ਸੀ ਓਨਾ ਕੁ ਨਿਕਲਿਆ ਸੀ।
ਤੇ ਤੁਹਾਨੂੰ ਕੋਈ ਜਦੋਂ ਸਿੱਧੀ ਬਿਜਾਈ ਤੁਸੀਂ ਕੀਤੀ ਹੈ, ਕੋਈ ਸਮੱਸਿਆ ਤੁਹਾਨੂੰ ਆਈ ਹੈ ਇਸ ਦੇ ਵਿੱਚ?
ਸਮੱਸਿਆ ਥੋੜ੍ਹੀ ਜਿਹੀ ਵੀਰ ਜੀ ਆਉਂਦੀ ਹੈ ਨਦੀਨਾਂ ਦੀ। ਥੋੜ੍ਹੀ ਪਿਛਲੇ ਸਾਲ ਨਦੀਨਾਂ ਦੀ ਆਪਾਂ ਨੂੰ ਕੋਈ ਗਿਆਨ ਨਹੀਂ ਸੀ, ਕਿਉਂਕਿ ਮੈਂ ਪਹਿਲੇ ਸਾਲ ਹੀ ਲਾਇਆ ਸੀਗਾ ਤੇ ਪਹਿਲੇ ਸਾਲ ਲਾ ਕੇ ਆਪਾਂ ਲਾਇਆ ਸੀ 20 ਏਕੜ ਦੇ ਵਿੱਚ, ਮੈਨੂੰ ਸਾਰੇ ਕਹਿੰਦੇ ਜ਼ਿਆਦਾ ਕਰ ਲਿਆ, ਪਰ ਉਹਦੇ 'ਚ ਸਮੱਸਿਆ ਥੋੜ੍ਹਾ ਬਹੁਤਾ ਕਢਾਉਣਾ ਪਿਆ ਨਦੀਨ। ਮੇਨ ਸਾਨੂੰ ਜਿਵੇਂ ਆਹ ਨਦੀਨ ਹੈਗਾ ਜੀ, ਇਹਦੀ ਸਮੱਸਿਆ ਹੀ ਆਈ ਸੀ। ਇਹ ਨਦੀਨ ਆ ਜਿਹੜਾ, ਇਹ ਘਾਹ ਜਿਹਾ, ਇਹ ਤਕਰੀਬਨ ਆਪਾਂ ਨੋਮਨੀ ਗੋਲਡ ਮਾਰੀ ਆ, ਉਹਨੇ ਸਭ ਕੁਝ ਮਾਰਤਾ, ਚਪੱਤੀ ਬਹੁਤ ਸੀ, ਮੋਥਾ ਬਹੁਤ ਸੀ, ਜਿਹੜਾ ਜੜ ਵਾਲੇ ਆ ਸਾਰੇ ਮਾਰਤੇ ਸੀ। ਇਹਨੂੰ ਇਹ ਨੋਮਨੀ ਗੋਲਡ ਨਹੀਂ ਮਾਰਦੀ। ਇਹਦੇ ਵਾਸਤੇ ਜਿਵੇਂ ਰਾਈਸ ਸਟਾਰ ਆ ਜਾਂ ਦੂਜੀ ਆਪਣੀ ਕੌਂਸਲ ਐਕਟ ਆ, ਨੋਬਲ ਐਕਟ ਆ, ਹੋਰ ਦਵਾਈਆਂ ਹੈਗੀਆਂ, ਪਰ ਇਹ ਹੈ ਨਹੀਂ ਆਪਣੇ ਤਾਂ ਹੁਣ ਤਾਂ ਬਹੁਤ ਘੱਟ ਆ, ਬਾਹਰੋਂ ਬਾਹਰ ਹੀ ਆ। ਇਹ ਤਾਂ ਹੱਥ ਨਾਲ ਫੜਾ ਕੇ ਲਾਇਆ। ਪਿਛਲੇ ਸਾਲ 7 ਕੁ ਏਕੜ ਦੇ ਵਿੱਚ ਮੈਨੂੰ ਇਸ ਨਦੀਨ ਦੀ ਸਮੱਸਿਆ ਆਈ ਸੀਗੀ, ਉਹਨੂੰ ਥੋੜ੍ਹੀ ਜਿਹੀ ਗੋਡੀ ਕਰਾਉਣੀ ਪਈ, ਲੇਬਰ ਪਈ ਆ, ਪਰ ਐਤਕੀ ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਕੋਈ ਐਕਸਟਰਾ ਲੇਬਰ ਦੇਣੀ ਪਵੇ ਜਾਂ ਇਹਦੇ 'ਚ ਗੈਪ ਫਿਲਿੰਗ ਕਰਾਉਣੀ ਪਵੇ, ਜਿੱਦਾਂ ਦੀ ਫਸਲ ਤੁਸੀਂ ਦੇਖੀ ਆ ਹਨਾ।
ਹਾਂਜੀ ਹਾਂਜੀ।
ਕੁਛ ਥਾਂ ਤੇ ਚੂਹਿਆਂ ਨੇ ਬਾਹਰੋਂ ਬੂਹਰੋਂ ਵੱਢੀ ਆ, ਉਹ ਫੋੜ ਕਰ ਆਉਣੀ ਆ, ਬਾਕੀ ਕੋਈ ਸਮੱਸਿਆ ਨਹੀਂ। ਪਾਣੀ ਦੀ ਬਹੁਤ ਮਤਲਬ ਇਹਦੇ ਨਾਲ ਜਿਹੜਾ ਹੈਗਾ ਪਾਣੀ ਬਹੁਤ ਜ਼ਿਆਦਾ ਬਚਦਾ।
ਤੇ ਖਰਚਾ ਤੁਹਾਨੂੰ ਕਿੰਨਾ ਕੁ ਜਾਣੀ ਕਿ ਇਹਦੇ ਚ ਬਿਜਾਈ ਦੇ ਵਿੱਚ ਆਇਆ?
ਬਿਜਾਈ ਦੇ ਵਿੱਚ ਜਿਵੇਂ ਨਾਰਮਲ ਖੇਤ ਆਪਾਂ ਤਿਆਰ ਕਰਦੇ ਹਾਂ ਵਾਹ ਕੇ, ਤਾਂ ਉਹ ਵੀ ਤਿਆਰ ਕਰਨਾ, ਕੱਦੂ ਕਰਨਾ, ਕੱਦੂ ਦਾ ਖਰਚਾ ਇਹਦੇ 'ਚ ਬਚਿਆ। ਜਿਵੇਂ ਆਪਾਂ ਵਾਹ ਕੇ ਇਹਨੂੰ ਰੋਟਾਵੇਟਰ ਨਾਲ ਪਲੇਨ ਕਰਕੇ ਇਹਨੂੰ ਮਤਲਬ ਦੋ ਵਾਰਾਂ ਰੌਣੀ ਕਰਕੇ ਤੇ ਉਦੋਂ ਬਾਅਦ ਸੁਹਾਗਾ ਮਾਰ ਕੇ ਬੀਜਤਾ, ਡਰਿੱਲ ਨਾਲ ਕੇਰਤਾ, ਉਹਦੇ ਤੇ ਕੋਈ ਜ਼ਿਆਦਾ ਖਰਚਾ ਨਹੀਂ, 3-4 ਲੀਟਰ ਖਰਚਾ ਆਉਂਦਾ ਹਨਾ ਆਪਦੀ ਮਸ਼ੀਨਾਂ ਦਾ, ਤੁਹਾਡੀ 2 ਲੀਟਰ ਨਾਲ ਬੀਜਿਆ ਜਾਂਦਾ, ਕੋਈ ਖਰਚਾ ਨਹੀਂ। ਕੱਦੂ ਦਾ ਬਚ ਗਿਆ, ਜਿਹੜਾ ਲੇਬਰ ਦਾ ਬਚ ਗਿਆ, ਜਿਹੜਾ ਹੋਊਗਾ ਲੇਬਰ, ਚਲੋ ਆਪਾਂ ਨੂੰ ਹੁਣ ਜਿੰਨੀ ਹੋਊਗੀ 3000 ਹੋਵੇ, 3.5, 4000 ਹੋਵੇ, ਲੇਬਰ ਆਪਣੀ ਬਚ ਜਾਣੀ ਆ। ਔਰ ਇਹਦੀ ਦੂਸਰਾ ਹੁਣ ਤੁਸੀਂ ਜੇ ਦੇਖੋਗੇ ਬਰੀਕੀ ਦੇ ਨਾਲ ਤਾਂ ਜਿਹੜੀ ਪਲਾਂਟ ਪਾਪੂਲੇਸ਼ਨ ਆ, ਜਿਵੇਂ 21 26 ਝੋਨਾ ਆਪਾਂ ਕਹਿੰਦੇ ਆ ਵੀ ਨੇੜੇ ਲੱਗਣਾ ਚਾਹੀਦਾ, ਇੰਨਾ ਨੇੜੇ ਲੇਬਰ ਤੁਸੀਂ ਵੀ ਦੇਖਿਆ ਹੋਣਾ ਲੇਬਰ ਲਾ ਹੀ ਨਹੀਂ ਸਕਦੀ ਜਿੰਨਾ ਇਹਦੀ ਪਲਾਂਟ ਪਾਪੂਲੇਸ਼ਨ ਇੰਨਾ ਨੇੜੇ ਲੱਗਿਆ ਜੀ ਝੋਨਾ। ਇਹਦਾ ਕਰਕੇ ਮੇਰੇ ਹਿਸਾਬ ਨਾਲ ਇਹ ਜਿਹੜਾ 26 ਵੈਰਾਈਟੀ ਆ, ਝਾੜ ਵੀ ਇਹਦਾ ਨਾਰਮਲ ਝੋਨੇ ਦੇ ਨਾਲੋਂ, ਜਿਹੜਾ ਬਿਜਾਈ ਵਾਲਾ ਕੱਦੂ ਵਾਲਾ ਝੋਨਾ ਉਹਦੇ ਨਾਲੋਂ ਮੈਨੂੰ ਲੱਗਦਾ 10-15% ਐਕਸਟਰਾ ਹੀ ਰਹੂਗਾ ਜੀ ਝਾੜ ਇਹਦਾ।
ਬਿਲਕੁਲ ਬਿਲਕੁਲ।
ਇੱਕ ਮਹੀਨੇ ਦੀ ਫਸਲ ਆ, ਪੂਰਾ ਦੇਖ ਲਓ ਵੀ ਲਹਿ ਲਹਾ ਰਹੀ ਹੈ।
ਬਿਲਕੁਲ, ਫਰਕ ਬਹੁਤ ਆ।
ਹਾਂਜੀ ਹਾਂਜੀ।
ਕਿਉਂਕਿ ਜਦੋਂ ਆਪਾਂ ਕੱਦੂ ਕਰਕੇ ਝੋਨਾ ਲਾਉਣਾ ਵਾ, ਉਹਦੇ ਨਾਲ ਇੱਕ ਤਾਂ ਪਾਣੀ ਦੀ ਖਪਤ ਜਿਵੇਂ ਜ਼ਿਆਦਾ ਹੁੰਦੀ ਹੈ, ਦੂਜਾ ਲੇਬਰ ਦਾ ਖਰਚਾ ਵੱਧ ਗਿਆ, ਫਿਰ ਤੇਲ ਦਾ ਖਰਚਾ ਜ਼ਿਆਦਾ ਹੋ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਖਰਚਾ ਵੀ ਘੱਟ ਆ ਤੇ ਪੈਦਾਵਾਰ ਵੀ ਸਾਡੀ ਬਰਾਬਰ।
ਇਹਦੇ ਹੋਰ ਵੀ ਜਿਹੜੇ ਹੈਗੇ ਨਾ, ਹੋਰ ਵੀ ਇਹਦੇ ਫਾਇਦੇ ਬਹੁਤ ਆ ਜੀ। ਇੱਕ ਤਾਂ ਮੇਨ ਤਾਂ ਕਾਰਨ ਸਾਡਾ ਹੈਗਾ ਮੈਂਥਾ ਪਲਾਂਟ, ਤੁਹਾਨੂੰ ਪਤਾ ਵੀ ਇੱਥੇ ਪਾਣੀ ਇਹਦਾ ਮੈਂਥਾ ਪਲਾਂਟ ਐਤਕੀ ਫਸਲ ਘਾਟਾ ਨਹੀਂ, 24 ਘੰਟੇ ਚੱਲਦਾ ਰਹਿੰਦਾ। ਪਾਣੀ ਦੀ ਸਮੱਸਿਆ ਬਹੁਤ ਆਉਂਦੀ ਸੀ ਪਿਛਲੀ ਵਾਰੀ, ਪਾਣੀ ਇੰਨੇ ਖੇਤ ਭਰ ਜਾਂਦੇ ਵੀ ਛੱਡੀਏ ਕਿੱਧਰ, ਝੋਨਾ ਡੁੱਬੀ ਜਾਂਦਾ। ਹੁਣ ਪਲਾਂਟ ਤਾਂ ਚੱਲਦਾ ਹੀ ਰਹਿਣਾ, ਅਸੀਂ ਪਾਣੀ ਥੱਲੇ ਨਹੀਂ ਪਾਇਆ। ਜਦੋਂ ਆਪਾਂ ਤੁਸੀਂ ਕਹਿ ਹੀ ਦਿੱਤਾ ਪਵਨ ਗੁਰੂ ਪਾਣੀ ਪਿਤਾ, ਪਾਣੀ ਪਿਤਾ, ਜੇ ਹੁਣ ਪਾਣੀ ਉਹਦਾ ਭਾਵੇਂ ਇਹਦੇ 'ਚ ਨਹੀਂ ਕੋਈ ਵੀ ਕੰਟੈਂਟ ਹੈਗਾ, ਫਿਰ ਵੀ ਵਿੱਚ ਗੰਧਲਾ ਕਰਦੇ ਆ, ਹੈ ਤਾਂ ਮਾੜਾ ਨਾ, ਉਹ ਪਾਣੀ ਅਸੀਂ ਪਾਉਂਦੇ ਨਹੀਂ। ਸਾਡੀ ਇਹ ਸਮੱਸਿਆ ਆਉਂਦੀ, ਕੱਦੂ ਵਾਲੇ ਝੋਨੇ ਖੇਤ ਭਰ ਜਾਂਦੇ ਸੀ, ਪਾਣੀ ਚਲਾਉਣਾ ਹੀ ਪੈਂਦਾ ਸੀ। ਹੁਣ ਇਹਦੇ 'ਚ ਇਹ ਸਮੱਸਿਆ ਕੋਈ ਨਹੀਂ, ਹੁਣ ਪਾਣੀ ਲੱਗਦਾ ਇਹਨੂੰ, ਅੱਜ ਛੱਡਿਆ 4 ਕਿੱਲਿਆਂ ਨੂੰ, ਇਹਨੇ ਜੀਰ ਜਾਣਾ, ਅਗਲੇ ਨੂੰ ਛੱਡ ਦਈਦਾ, ਉਦੋਂ ਬਾਅਦ ਦੂਜੇ ਦਿਨ ਇਹਨੂੰ ਛੱਡ ਦੇਣਾ।
ਬਿਲਕੁਲ।
ਸਾਡੀ ਇਹ ਸਮੱਸਿਆ ਦਾ ਹੱਲ ਹੋ ਗਿਆ। ਦੂਸਰੀ ਗੱਲ ਹੈਗੀ ਆ, ਇਹ ਜਿਹੜੀ ਫਸਲ ਆਪਾਂ ਵੱਢ ਲੈਣੀ ਹੈ, ਝੋਨਾ ਪੱਕ ਗਿਆ, ਹੁਣ ਇਹ ਝੋਨਾ ਸਿੱਧਾ ਲਾਇਆ, ਇਹ 'ਚ ਹਾਰਡ ਪੈਨ ਸਖਤ ਸਤ੍ਹਾ ਨਹੀਂ ਬਣੀ, ਠੀਕ ਹੈ ਨਾ। ਇਹ ਤੋਂ ਬਾਅਦ ਦੇ ਵਿੱਚ ਖੇਤ ਤਿਆਰ ਕਰਨਾ ਬਹੁਤ ਸੌਖਾ। ਇਹਦੀ ਜਿਹੜੀ ਹੈਗੀ ਆ ਪਰਾਲੀ ਬਹੁਤ ਘੱਟ ਹੋਣੀ ਆ, ਪਰਾਲੀ ਸਾਂਭਣੀ ਸੌਖੀ ਆ, ਪ੍ਰਬੰਧਨ ਕਰਨਾ ਸੌਖਾ ਖੇਤ ਦੇ ਵਿੱਚ। ਤੀਸਰਾ ਜਿਹੜਾ ਇਦੋਂ ਬਾਅਦ 'ਚ ਅਸੀਂ ਆਲੂਆਂ ਦੀ ਫਸਲ ਲਾਉਂਦੇ ਆ, ਇਹ ਜ਼ਮੀਨ ਇੰਨੀ ਸੌਫਟ ਆ, ਇਹਦੀ ਆਲੂ ਦੀ ਕੁਆਲਿਟੀ ਜਿੱਦਾਂ ਆਪਾਂ ਮੱਕੀ ਦੇ ਖੇਤਾਂ ਦੇ ਵਿੱਚ ਲਾਉਂਦੇ ਆ, ਝੋਨੇ ਵਾਲੇ 'ਚ ਨਹੀਂ ਲਾਉਂਦੇ, ਉਦਾਂ ਦੀ ਇਹਦੀ ਕੁਆਲਿਟੀ ਆ, ਕੋਈ ਹਾਰਡ ਪੈਨ ਬਣਿਆ ਨਹੀਂ। ਆਲੂਆਂ ਦੀ ਕੁਆਲਿਟੀ ਪੂਰੀ ਸੁਪਰ ਆ, ਆਲੂਆਂ ਦਾ ਝਾੜ 10-15% ਐਕਸਟਰਾ। ਉਦੋਂ ਬਾਅਦ 'ਚ ਜਿਹੜੀ ਫਸਲ ਬੀਜਦੇ ਆ, ਮੈਂ ਮੂੰਗੀ ਤੇ ਮੈਂਥਾ ਜਿਹੜੇ ਖੇਤਾਂ ਸਿੱਧੀ ਬਿਜਾਈ ਵਾਲਿਆਂ 'ਚ ਬੀਜਿਆ, ਦੂਜੇ ਨਾਲੋਂ 10% ਝਾੜ ਉਹਦਾ ਵੀ ਵਧਿਆ। ਤਿੰਨੇ ਫਸਲਾਂ ਦਾ ਜਾਣੀ ਸਾਲ 'ਚ ਦੇਖੀਏ ਤਾਂ ਇਹਦਾ ਫਰਕ ਪੈਂਦਾ।
ਬਿਲਕੁਲ ਜੀ, ਬਿਲਕੁਲ ਕਿਸਾਨ ਵੀਰੋ, ਜਿਵੇਂ ਤੁਸੀਂ ਦੇਖਿਆ ਤਾਂ ਤਜਰਬਾ ਦੱਸਦਾ ਵਾ, ਕਿਉਂਕਿ ਜਦੋਂ ਇੱਕ ਵਾਰੀ ਬੰਦਾ ਫੇਲ ਹੁੰਦਾ, ਜਦੋਂ ਫੇਲ ਹੋ ਕੇ ਦੁਬਾਰਾ ਤੋਂ ਉੱਠਦਾ ਵਾ, ਤਾਂ ਜਿਹੜੀਆਂ ਪਹਿਲਾਂ ਉਹਨੇ ਕਮੀਆਂ ਕੀਤੀਆਂ ਹੁੰਦੀਆਂ ਨੇ, ਉਹ ਉਹਨਾਂ ਤੋਂ ਹਟ ਕੇ ਜਿਹੜੀਆਂ ਨਵੀਂ ਚੀਜ਼ ਉਹ ਕਰਦਾ ਵਾ। ਸੋ ਜਿਵੇਂ ਇਹਨਾਂ ਨੇ ਦੱਸਿਆ ਵੀ ਸਾਡਾ ਖਰਚਾ ਵੀ ਘੱਟ ਆਇਆ, ਅਗਾਂਹ ਆਲੂਆਂ ਦੀ ਫਸਲ ਆਉਣੀ ਆ, ਉਹਦੇ ਵਿੱਚ ਵੀ ਵਧੀਆ ਮੁਨਾਫਾ ਹੋਣਾ ਵਾ, ਰੇਹਾਂ ਦਾ ਖਰਚਾ ਵੀ ਘੱਟ ਆ, ਸਪਰੇਹਾਂ ਬਹੁਤ ਘੱਟ ਹੋਣਗੀਆਂ ਇਹਦੇ ਤੇ। ਸੋ ਇਸ ਕਰਕੇ ਕਿਸਾਨ ਵੀਰੋ, ਤੁਹਾਨੂੰ ਵੀ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨਾ ਕੁ ਹੋ ਸਕੇ ਸਿੱਧੀ ਬਿਜਾਈ ਵਾਲੇ ਪਾਸੇ ਨੂੰ ਅਸੀਂ ਜ਼ਰੂਰ ਜਾਈਏ। ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਸਿੱਧੀ ਬਿਜਾਈ ਦੇ ਲਈ ਜ਼ਿਮੀਂਦਾਰਾਂ ਨੂੰ 1500 ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਉਹ ਸਨਮਾਨ ਰਾਸ਼ੀ ਉਹ ਦਿੱਤੀ ਜਾ ਰਹੀ ਆ, ਤੇ ਇਹਦੇ ਨਾਲ ਨਾਲ ਜਿਹੜੀਆਂ PR ਕਿਸਮਾਂ ਨੇ ਉਹਨਾਂ ਦੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਇਸ ਵਿੱਚ ਵਰਤੋਂ ਕਰੀਏ। ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਠੀਕ ਹੈ।
ਤੁਹਾਡਾ ਵੀ ਕਿਸਾਨ ਵੀਰੋ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦਾ YouTube channel ਦੇਖਣ ਲਈ ਬਹੁਤ ਬਹੁਤ ਧੰਨਵਾਦ।